ਸਪੈਸ਼ਲੀ ਅੱਜ ਮੇਰੇ ਨਾਲ KaramjitAnmol ਆਏ, ਬਹੁਤ ਪੰਜਾਬੀ ਫਿਲਮਾਂ ਦਾ ਵਧੀਆ ਕਲਾਕਾਰ ਸੀ, ਦੋਨੋਂ ਇਕੱਠੇ ਹੀ ਪੜ੍ਹਦੇ ਹੁੰਦੇ ਸੀ। ਮੈਂ ਤਾਂ ਪੜ੍ਹਦਾ ਹੁੰਦਾ ਸੀ, ਮਤਲਬ ਕਰਮਜੀਤ ਵੀ ਨਾਲ ਹੁੰਦਾ ਸੀ। ਤੇ ਬਾਅਦ ਦੇ ਵਿੱਚ ਇਹ ਫਿਲਮਾਂ ਦੇ ਵਿੱਚ ਜਾਂ ਸਾਡੇ ਨਾਲ ਐਜ਼ ਐਨ ਆਰਟਿਸਟ ਕੰਮ ਕਰਦੇ ਰਹੇ। ਅਸੀਂ ਇੱਕ ਕਵਿਤਾ ਗਾਉਂਦੇ ਹੁੰਦੇ ਸੀ ਸੰਤ ਰਾਮ ਉਦਾਸੀ ਦੀ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਬੜੀ ਕਮਾਲ ਦੀ ਆਵਾਜ਼ ਹੈ ਕਰਮਜੀਤ ਦੀ, ਔਰ ਜਿਸ ਸ਼ਿੱਦਤ ਔਰ ਜਿਸ ਦਰਦ ਨਾਲ ਉਹ ਗਾਉਂਦਾ ਸੀ, ਮਤਲਬ ਜੱਜ ਤਾਂ ਚਲੋ ਜੱਜਮੈਂਟ ਕਰਦੇ, ਲੋਕ ਵੀ ਰੋਣ ਲੱਗ ਜਾਂਦੇ ਸੀ ਵੀ ਯਾਰ, ਵੀ ਜੇ ਆਹ ਮੁੰਡਾ ਫਸਟ ਨਾ ਆਇਆ, ਫਿਰ ਜੱਜਾਂ ਤੇ ਸ਼ੱਕ ਹੋ ਜਾਊਗਾ ਫਿਰ ਸਾਨੂੰ। ਸੋ ਮੈਂ ਅੱਜ ਦਾ ਮੌਕਾ, ਕਿਉਂਕਿ ਮੈਂ ਜਾਣਾ, ਅੰਮ੍ਰਿਤਸਰ ਜਾਣਾ ਹੈ, ਪਰ ਮੈਂ ਚਾਹੂੰਗਾ ਕਿ ਕਰਮਜੀਤ ਇੱਕ ਵਾਰੀ ਆ ਕੇ ਕੰਮੀਆਂ ਦੇ ਵਿਹੜੇ ਦੀ ਜਿਹੜੀ ਦੋ ਲਾਈਨਾਂ ਉਹਦੀਆਂ, ਪਲੀਜ਼ ਜ਼ੋਰਦਾਰ ਤਾੜੀਆਂ ਕਰਮਜੀਤ ਵਾਸਤੇ।
ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜਿੱਥੇ ਜੰਮਦਾ
ਬੰਦਾ ਸੀਰੀਏ, ਟਕਿਆਂ ਦੀ ਮੀਰੀ ਪੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਦੇ ਸੂਦ ਪੁੱਤ ਜੰਮਦੇ ਜਿਹੜੇ,
ਧੀਆਂ ਹੌਂਕੇ
ਭਰਦੀਆਂ ਅਸਮਾਨ ਜਡੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you.